ਸਮਰਾਲੇ ਵਿੱਚ ਰਾਤ ਪ੍ਰਾਣੀ ਰੰਜਸ ਦੇ ਚੱਲਦੇ ਇੱਕ ਫੂਡ ਕੈਫੇ ਤੇ 9-10 ਵਿਅਕਤੀਆਂ ਵੱਲੋਂ ਹਮਲਾ ਬੋਲ ਦਿੱਤਾ ਜਿਸ ਵਿੱਚ ਇੱਕ ਫੂਡ ਕੈਫੇ ਦੀ ਬੰਨ ਤੋੜ ਕੀਤੀ ਗਈ ਤੇ ਫੂਡ ਕੈਫੇ ਦੇ ਮਾਲਕ ਦੀ ਬੁਰੀ ਤਰ੍ਹਾਂ ਘੁੱਟ ਮਾਰ ਕੀਤੀ ਹੈ ਜਿਸ ਨੂੰ ਸਮਰਾਲਾ ਦੇ ਸਿਵਲ ਹਸਪਤਾਲ ਵਿੱਚ ਦਾਖਲ ਕਰਵਾਇਆ ਗਿਆ ਸਮਰਾਲੇ ਤੋਂ ਦਿਨੇਸ਼ ਕੁਮਾਰ ਭਾਰਤਵਾੜ ਦੀ ਰਿਪੋਰਟ ਮੇਰਾ ਨਾਮ ਅਗਿੰਦੇਸ ਹੈ ਮੈਂ ਬੌਂਦਰ ਰੋਡ ਸਮਰਾਲਾ ਦਾ ਰਹਿਣ ਵਾਲਾ ਹਾਂ ਜੈਸਾ ਬਾਈ ਕਿਸੇ ਮੂਰੇ ਮੇਰਾ ਅ چھوٹਾ ਜਿਹਾ ਕੈਫੇ ਕੋਲੇ ਆਇਆ ਸੀ ਉਹ ਤੇ ਮੈਂ ਰਾਤ ਨੂੰ ਖੜਾ ਸੀਗਾ ਤੇ ਉਹ 5-10 15 ਬੰਦੇ ਘਟੋ ਘਟਾ ਆਏ ਜੀ ਉਹਨੇ ਮੇਰੇ ਤੇ ਆ ਕੇ ਪਿਛੋਂ ਅਟੈਕ ਕਰ ਸਰ ਕਰਨ ਕੀ ਅਟੈਕ ਦਾ ਕੀ ਕਾਰਨ ਬਣਿਆ ਕੋਈ ਪ੍ਰਾਂਦੀ ਨੇ ਜੀ ਪ੍ਰਾਂਦੀ ਨੇ ਜੀ ਪਹਿਲਾਂ ਬੱਚਿਆਂ ਨਾਲ ਮਾੜੀ ਮੋਟੀ ਲੜਾਈ ਹੋਈ ਸੀ ਐਮਰੇ ਸਾਹਿਬ ਨੇ ਬੈਠ ਕੇ ਨਿਬੇੜ ਦਿੱਤੀ ਗਿਰਟ ਚਕੰਦਰ ਜੀ ਸੀਗੇ ਹੋਰ ਜੋ ਚਾਰ ਪੰਜ ਬੰਦੇ ਜਿਹੜੇ ਥਾਣੇ ਦੀ ਉਹਨਾਂ ਨੇ ਮੋਕਾ ਦੇ ਦਿੱਤੀ ਆ ਸਾਡੇ ਦਮਾਂ ਚ ਕੁਝ ਵੀ ਨਹੀਂ ਸੀ ਇਹਨਾਂ ਨੇ ਆ ਕੇ ਪਿਛੋਂ ਅਟੈਕ ਸਾਡੇ ਤੁਸੀਂ ਵੀ ਉਤਲਾਬ ਦਿੱਤੀ ਸੀ ਥਾਣੇ ਵੀ ਕੋਈ ਨਸ਼ਾ ਵਗੈਰਾ ਵੇਚਦੇ ਨੇ ਕੋਈ ਇਹ ਜਿਹੀ ਵੀ ਗੱਲਬਾਤ ਹੈ ਮੈਂ ਹਾਂ ਕੀ ਕੀ ਗੱਲ ਹੋ ਗਈ ਇਹ ਚਟਾ ਵੇਚਦਾ ਜੀ ਤੁਸੀਂ ਥਾਣੇ ਦਲਾ ਦਿੱਤੀ ਸੀ ਇਹ ਕਾਰਨ ਵੀ ਲੱਗ ਸਕਦਾ ਵੀ ਜਿਹੜਾ ਹੈਗਾ ਵੀ ਤੁਹਾਡੇ ਕਿਤਾ ਕੋਈ ਬਿਲਕੁਲ ਹੋ ਸਕਦਾ ਹੈ ਕੀ ਨਾਮ ਵਗੈਰਾ ਕੀ ਨੇ ਜਿਨ੍ਹਾਂ ਨੇ ਅਟੈਕ ਕੀਤਾ ਉਹ ਕਹਿੰਦਾ ਬੱਚੀ ਆ ਜੀ ਕਹਿੰਦੇ ਨੇ ਜੀ ਪਵਨ ਬੱਚੀ ਤੇ ਇੱਕ ਮੁੰਡਾ ਪੰਮਾ ਜੀ ਗੱਲੇ ਨਾਲ ਤੋਂ ਬਾਕੀ ਮੈਂ ਜਾਣਦਾ ਨਹੀਂ ਉਹਨਾਂ ਕੀ ਕਿੰਨੇ ਜਣੇ ਸੀ ਜੀ ਉਹ ਜਿਹਨੇ ਅਟੈਕ ਕੀਤਾ ਤਕਰੀਬਨ ਤਕਰੀਬਨ ਬੰਦਾ ਤੋਂ 20 ਸੀਗੇ ਹੱਥ ਵਿੱਚ ਕੀ ਹਥਿਆਰ ਸੀ? ਹਥਿਆਰ ਸੀ ਉਹਨਾਂ ਕੋਲ ਕ੍ਰਪਾਨਾ ਸੀ ਜੀ। ਰਾੜ ਸੀਗੀ ਜੀ। ਮੇਰਾ ਨਾਮ ਹੈਗਾ ਸਿਮਰਜੀਤ ਸਿੰਘ ਜੀ। ਮੈਂ ਸਮਰਾਲਾ ਬੰਦ ਰੋਡ ਦਾ ਵਾਸੀ ਹਾਂ। ਤੇ ਮੇਨ ਇੰਡੀਗਰ ਰੋਡ ਤੇ ਬੈਸਟ ਸਵੀਡ ਦੇ ਨਾਲ ਜੇਸਰ ਮੈਂ ਕਦੇ ਉੱਪਰਲੀ ਬਿਲਡਿੰਗ ਵਿੱਚ ਮੇਰਾ ਕੈਫੇ ਖੋਲਿਆ ਹੋਇਆ ਤੇ ਸਾਹਮਣੇ ਠਿਕਾਣੇ ਨਾਲ ਦਾ ਹੱਥਾ ਲਿਆ ਜੀ ਮੈਂ। ਪਿਛਲੇ ਮਹੀਨੇ ਲੜਾਈ ਹੋਈ ਸੀਗੀ ਦੋ ਤਰੀਕ ਨੂੰ। ਉਦੋਂ ਉਹਨਾਂ ਸੱਟਾਂ ਮਾਰੀਆਂ ਸੀ ਜੀ ਮੇਰੇ ਹੱਥ ਦਾ ਆਪਰੇਸ਼ਨ ਹੋਇਆ ਵਾ। ਛੋਟ ਸੱਟਾਂ ਛੋਟ ਬਈ ਲੱਗੀਆਂ ਨੇ ਤੇ ਮੇਰੀ ਦੁਕਾਨ ਸਾਰੀ ਭੰਗ ਗਈ ਸੀ ਉਹ ਟਾਈਮ ਤੇ ਤੇ ਕੋਟਾਮ ਸ਼ਹਿਰ ਦੇ ਮੋਹਦਵਰ ਬੰਦੇ ਐ ਐਮਐਲਏ ਸਾਹਿਬ ਇੱਕ ਦੋ ਬੰਦੇ ਹੋ ਰਹੇ ਉਹਨਾਂ ਦੇ ਵਿੱਚ ਬੈ ਕੇ ਫੈਸਲਾ ਕਰਾਇਆ ਦੀਗਾ ਕਿ ਕੋਈ ਵੀ ਧਿਰ ਇੱਕ ਦੂਜੇ ਉੱਪਰ ਹਾਵੀ ਨਹੀਂ ਹੋਊਗੀ ਮਤਲਬ ਲੜਾਈ ਨਹੀਂ ਕਰੂਗੀ ਹੁਣ ਕੱਲ ਤਕਰੀਬਨ 9:00 ਵਜੇ ਮੈਂ ਤੇ ਮੇਰੇ ਫਾਰਸਾਬ ਦੁਕਾਨ ਤੇ ਸੀਗੇ ਮੈਂ ਬੈਠਾ ਸੀਗਾ ਇੱਕੋ ਲਗ ਤੱਕ ਸਕੌਡਾ ਗੱਡੀ ਆਈ ਉਹਦਾ ਨੰਬਰ ਸੀਗਾ ਪੀਵੀ 13 3939 ਉਹਦੇ ਵਿੱਚ ਬਜੀ ਕੰਡਕਟਰ ਸਿੱਤਰਿਆ ਤੇ ਪਰਮਗਿਲੇਵਾਲ ਸੀਗਾ ਗੌਰਵ ਢੀਂਸਾ ਤੇ ਇੱਕ ਦੋ ਬੰਦੇ ਹੋਰ ਸੀ ਇੱਕ ਟਾਣੀ ਦਾ ਮੁੰਡਾ ਸੀ ਸੰਜੂ ਉਹਨਾਂ ਨੇ ਆਉਂਦੀ ਸਾਰ ਮੇਰੇ ਮਾਰਿਆ ਦੇਖੋ ਜੀ ਮੇਰੇ ਭੱਜ ਤੋਂ ਆ ਬਿਰ ਆ ਦੇਖੋ ਮੈਂ ਉੱਥੇ ਭੱਜ ਕੇ ਉਜਾ ਸਵੀਟ ਵਾਲਿਆਂ ਦੇ ਵਿੱਚ ਵੜ ਗਿਆ ਤੇ ਉੱਥੇ ਮੇਰੇ ਫਾਦਰ ਸਾਹਿਬ ਖੜੇ ଥିਗੇ ਉਹਨੇ ਫਾਦਰ ਸਾਹਿਬ ਦੇ ਉੱਪਰ ਘੜਾਸਿਆਂ ਨਾਲ ਬਾਰਕ ਕੀਤਾ ਜੀ ਤੇ ਮੇਰੇ ਫਾਦਰ ਦਾ ਉੱਥੇ ਬਹੁਤ ਠੱਟਾਂ ਲੱਗੀ ਉਹਨੇ गिर ਗਏ ਤੇ ਭੱਜਣ ਲੱਗੇ ਜਦੋਂ ਮੈਂ ਦੇਖਿਆ ਜਿਹੜਾ ਬੱਚੀ ਸੀਗਾ ਉਹਦੇ ਆ ਇੱਥੇ ਵੈਪਨ ਲੱਗਿਆ ਸੀਗਾ ਮੈਂ ਤਾਂ ਪੁਲਿਸ ਵਾਲਿਆਂ ਦੇ ਬਿਆਨਾਂ ਦੇ ਵਿੱਚ ਵੀ ਕਿਹਾ ਵਾ ਕਿ ਸਾਡੀ ਜਿਹੜੀ ਆ ਛਣਵਾਈ ਕੀਤੀ ਜਾਵੇ ਮੌਕੇ ਤੇ ਜਿਹੜਾ ਹੋਰ ਕੋਈ ਘਟਨਾ ਜਿਵੇਂ ਤੁਸੀਂ ਕਹਿ ਰਹੇ ਸੀਗੇ ਵੀ ਉਹ ਨਸ਼ਾ ਵੇਚਦੇ ਨੇ ਤੁਸੀਂ ਰਿਪੋਰਟ ਵੀ ਦਰਜ ਕਰਾਈਗੀ ਨਾ ਕਰਵਾਈ ਹੈ ਜੀ ਕਦੋਂ ਦੀ ਘਟਨਾ ਹੈ ਇੱਕ ਘਟਨਾ ਜਦੋਂ ਆਪਣੇ ਆਪਣੇ ਪੰਜਾਬ ਸਰਕਾਰ ਨਸ਼ਾ ਮਹਿਮ ਚਲਾਈ ਸੀਗੀ ਕਿ ਬੰਦਾ ਜਿਹੜੇ ਬੰਦੇ ਫੜਨੇ ਨੇ ਪਿਛੇ ਦੇ ਪਿਛਲੇ ਮਹੀਨੇ ਮੇਰੇ ਭਰਾ ਨੇ ਪੁਲਿਸ ਨੂੰ ਤਲਾਸ਼ ਕੀਤਾ ਸੀਗਾ ਕਿ ਆਹ ਫਲਾਣੇ ਬੰਦੇ ਨਸ਼ਾ ਵੇਚਦੇ ਨੇ ਇਹਨਾਂ ਨੇ ਮੇਰਾ ਭਰਾ ਇਕੱਲਾ ਦੇਖ ਕੇ ਬਲੂਰਪੁਰ ਰੋਡ ਤੇ ਉਹਨਾਂ ਕੁੱਟਮਾਰ ਕੀਤੀ ਆ ਦੂਜੇ ਦਿਨ ਉਹਨਾਂ ਨੇ ਮੈਨੂੰ ਫੋਨ ਲਾਇਆ ਫੋਨ ਲਾ ਕੇ ਮੈਨੂੰ ਕਹਿੰਦੇ ਤੁਨੂੰ ਚੱਕ ਦਾਂਗੇ ਮਾਰ ਦਾਂਗੇ ਤੇ ਡਿੱਡ ਲੱਤਾ ਮੰਨ ਦਾਂਗੇ ਮੈਂ ਕੋਈ ਨਹੀਂ ਆਪਾਂ ਗੱਲ ਕਰ ਲਾਂਗੇ ਬੈਠ ਕੇ ਉਸ ਦਿਨ ਰਾਜ ਨਹੀਂ ਫਿਰ ਮੇਰੇ ਕੈਫੇ ਤੇ ਆਇਆ ਇਹ ਤੇ ਉਸ ਦਿਨ ਤਿੰਨ ਗੱਡੀਆਂ ਸੀਗੀਆਂ ਇਹਦਾ ਫੈਸਲਾ ਐਮਐਲ ਦੇ ਸਾਹਮਣੇ ਕਰਾਇਆ ਸੀਗਾ ਕਿ ਲੜਾਈ ਨਹੀਂ ਕਰਨੀ ਹੈਗੀ ਜੋ ਸੀਗਾ ਐਥੇ ਸੌਟ ਆਊਟ ਕਰ ਦੋ ਕੋਈ ਰਿਪੋਰਟ ਵੀ ਦਰਜ ਕਰਾਈ ਸੀ ਜੇ ਤੁਹਾਨੂੰ ਰਿਪੋਰਟ ਦਰਜ ਕਰਵਾਈ ਸੀਗੀ ਪਹਿਲਾਂ ਜੀ ਰਿਪੋਰਟ ਦਰਜ ਕਰਾਈ ਸੀਗੀ ਜੀ ਨਸ਼ੇ ਦੇ ਖਿਲਾਫ ਕਰਾਈ ਸੀ ਨਸ਼ੇ ਦੇ ਵਿੱਚ ਬਿਆਨ ਦਿੱਤੇ ਸੀਗੇ ਨਸ਼ੇ ਦੇ ਖਿਲਾਫ ਜੀ ਵਿੱਚ ਬਿਆਨ ਦਿੱਤੇ ਸੀਗੇ ਕਿ ਇਹ ਬੰਦਾ ਸਮਰਾਲੇ ਟਿੱਟਾ ਵੇਚਦਾ ਆ ਤੇ ਕੁੱਲਾ ਵੇਚਦਾ ਆ ਤੈਨੂੰ ਸਾਰਿਆਂ ਨੂੰ ਸਪੋਰਟ ਹੈਗੀ ਆ ਖਰਿਆਂ ਵੇਚਦਾ ਹੁਣ ਵੀ ਵੇਚਦਾ ਹੀ ਕਿਹਦੇ ਕੋਲ ਬਿਆਨ ਦਰਜ ਕਰਾਇਆ ਹਾਂਜੀ ਬਿਆਨ ਜਿਹੜੇ ਉਹ ਮੌਕੇ ਆਈ ਸੀਗੀ ਉਹ ਟਾਈਮ ਦੇ ਮੇਰੇ ਸੱਟ ਲੱਗੀ ਮੈਨੂੰ ਨਾ ਪਤਾ ਨਹੀਂ ਸੀਗੀ ਉਹ ਟਾਈਮ ਜੀ ਮੈਂ ਫਰਾਈਵਰ ਹੋ ਗਿਆ ਸੀਗਾ ਉਰੋਂ ਠੀਕ ਠੀਕ ਆ ਜੀ ਮੈਂ ਡਾਕਟਰ ਪ੍ਰਭਜੋਤ ਸਿੰਘ ਆਰਥੋਪੈਡਿਕ ਸਰਜਨ ਸਿਵਲ ਹਸਪਤਾਲ ਸਮਰਾਲਾ ਇਹ ਕੱਲ ਸ਼ਾਮ ਝਗੜੇ ਦਾ ਕੇਸ ਆਇਆ ਜੀ ਮਲਕੀਤ ਸਿੰਘ ਉਮਰ ਤਕਰੀਬਨ 55 ਸਾਲ ਇਹਦੇ ਫ੍ਰੈਕਚਰ ਹੈਗਾ ਜੀ ਸੱਜੀ ਚਪਣੀ ਤੇ ਫ੍ਰੈਕਚਰ ਤੇ ਖੱਬੀ ਬਾਹਂ ਤੇ ਫ੍ਰੈਕਚਰ ਤੇ ਇਹਦੇ ਹੱਥ ਦੀ ਉਂਗਲ ਤੇ ਵੀ ਇੱਕ ਬਹੁਤ ਜ਼ਿਆਦਾ ਗੰਭੀਰ ਸੱਟ ਤੇ ਇਸ ਤਰ੍ਹਾਂ ਆਇਆ ਜੀ ਅਟੈਕ ਦੀ ਗੱਲ ਕਰੀ ਤਾਂ ਕਿਸ ਨਾਲ ਜਿਹੜਾ ਹਮਲਾ ਕੀਤਾ ਗਿਆ ਲੱਗਦਾ ਜਿਹੜੇ ਹੱਥ ਤੇ ਅਟੈਕ ਹੈ ਜੀ ਉਹ ਕਾਫੀ ਜ਼ਿਆਦਾ ਸ਼ਾਰਪ ਵੈਪਨ ਦੇ ਕੱਟ ਹੈਗੇ ਆ ਜੀ ਤਾਂ ਉਹ ਇਸ ਤਰ੍ਹਾਂ ਤੇ ਬਾਕੀ ਹਾਕੀ ਵਗੈਰਾ ਜਾਂ بیسਬਾਲ ਵਗੈਰਾ ਹਾਂਜੀ ਜਿਹੜੀ ਚਪਣੀ ਦਾ ਫ੍ਰੈਕਚਰ ਹੈ ਜੀ ਉਹ ਕਿਸੇ ਬਲੰਟ ਚੀਜ਼ ਨਾਲ ਹੋਇਆ ਲੱਗਦਾ ਹੈ ਤੇ ਹੁਣ ਸਟੇਬਲ ਹੈ ਜੀ ਕਿਦਾਂ ਇਸ ਟਾਈਮ ਮਰੀਜ਼ ਸਟੇਬਲ ਹੈ ਜੀ ਅ ਇਹਨੂੰ ਹਣ ਫਿਲਹਾਲ ਅਸੀਂ 32 ਸੈਕਟਰ ਚੰਡੀਗੜ੍ਹ ਰੈਫਰ ਕਰ ਰਹੇ ਹੇ ਤੇ ਕਿਉਂਕਿ ਹੱਥ ਦੀਆਂ ਕੁਝ ਗੰਭੀਰ ਸੱਟਾਂ ਵੀ ਇਹਨਾਂ ਦੇ ਲੱਗੀਆਂ ਰਾਤ ਦਾਣਾ ਮੰਡੀ ਦੇ ਵਿਲੇ ਲੜਾਈ ਹੋਈ ਹੈ ਮਲਕੀਰ ਸਿੰਘ ਸਰਦਾਰ ਦਲਵਾਰਾ ਸਿੰਘ ਦੇ ਬਿਆਨ ਦੇ ਅਸੀਂ ਜਿਹੜਾ ਪਰਚਾ ਦਰਜ ਕੀਤਾ ਅੰਡਰ ਸੈਕਸ਼ਨ 109 333 115 ਤੋਂ 118 1 ਤੋਂ 190 190 324 4 ਦੇ ਤਹਿਤ ਬਿਲਕੁਲ ਸੱਤ ਤਰ੍ਹਾਂ ਦੇ ਦਰਦ ਮੁਕਦਮਾ ਦਰਜ ਕੀਤਾ ਹੈ ਜਿਹਦੇ ਵਿੱਚ ਅਸੀਂ ਪੰਜ ਵਿਅਕਤੀ ਜਿਹੜੇ ਉਹਨਾਂ ਦੇ ਖਿਲਾਫ ਬਾਈ ਨੇਮ ਪਰਚਾ ਦਰਜ ਕੀਤਾ ਹੈ ਸੁਨੀਲ ਬੱਜੀ ਤੇ ਉਹਦੇ ਸਾਥੀਆਂ ਦੇ ਖਿਲਾਫ ਇਸ ਤੋਂ ਬਿਨਾਂ ਚਾਰ ਪੰਜ ਜਿਹੜੇ ਨਾਮ ਨੂੰ ਵਿਅਕਤੀ ਹੈ ਕਿਉਂਕਿ ਬਾਈ ਤੁਹਾਨੂੰ ਇਹ ਦੱਸਣਾ ਚਾਹਣਾ ਹੈ ਵੀ ਸਾਡੇ ਜਿਹੜੇ ਮਾਣਯੋਗ ਐਸਐਸਪੀ ਦਾ ਜੁਤੀ ਜਦੋ ਜੀ ਐਸਐਸਪੀ ਸਾਹਿਬ ਹੁਣਾਂ ਉਹਨਾਂ ਵੱਲੋਂ ਸਖਤ ਦੇਸ਼ ਹੈ ਕਿਸੇ ਵੀ ਜਿਹੜਾ ਗੁੰਡਾ ਅਥਰੂ ਸਰਨੀ ਜਕਣ ਦਿੱਤਾ ਜਾਊਗਾ ਇਹਨੂੰ ਰੈਸਟ ਕਰਨ ਲਈ ਅਸੀਂ ਜਿਹੜਾ ਐਸਐਚਓ ਸਮੇਤ ਦੋ ਪਾਰਟੀਆਂ ਜਿਹੜੀਆਂ ਹੋਰ ਵੀ ਪੇਟੀ ਹੈ ਤੇ ਇਹਨਾਂ ਨੂੰ ਛੇਤੀ ਰੈਸਟ ਕਰ ਲਿਆ ਜਾਊਗਾ ਤੇ ਇਹਦੀ ਤਕਮੀ ਸਜ਼ਾ ਨਾਲ ਦੁਲਾਈ ਚੇਕ ਸਰ ਉਹਨਾਂ ਨੇ ਇਲਜ਼ਾਮ ਲਾਇਆ ਨੇ ਜਿਹੜੀ ਪਾਰਟੀ ਹੈ ਜਿਹੜੇ ਜਿਨ੍ਹਾਂ ਤੇ ਸੱਟਾਂ ਲੱਗੀਆਂ ਵੀ ਇਹ ਨਸ਼ਾ ਵੇਚਦੇ ਸੀ ਅਸੀਂ ਨਸ਼ੇ ਦੀ ਕੰਪਲੇਂਟ ਕੀਤੀ ਸੀ ਕਿ ਥਾਣੇ 'ਚ ਤਾਂ ਕਰਕੇ ਆ ਜਿਹੜਾ ਸਾਡੇ ਤੇ ਇਹਨਾਂ ਨੇ ਉਹ ਕੀਤਾ ਹੈ ਇਹ ਹੀ ਜੀ ਕੋਈ ਗੱਲ ਨਹੀਂ ਇਹਨਾਂ ਦੇ ਸਿਰਫ ਉੱਥੇ ਦੁਕਾਨ ਤੇ ਕੋਈ ਖਾਣ ਪੀਣ ਵਿਚਾਈ ਝਗੜਾ ਹੋਇਆ ਸੀ ਪਹਿਲੇ ਕਿ ਪਹਿਲੇ ਆਪਸੀ ਤੌਰ ਤੇ ਬੈਠ ਕੇ ਰਾਈ ਨਮਾ ਕਰਕੇ ਸੀ ਉਹ ਤੋਂ ਬਾਅਦ ਜਿਹੜੀ ਉਸੇ ਕੜੀ ਦੇ ਵਿੱਚ ਪਹਿਲੇ ਜਿਹੜੀ ਆ ਉਹ ਬੱਚਿਆਂ ਦੀ ਆਪਸ ਲੜਾਈ ਹੋਈ ਸੀ ਉਹਦੇ ਤਹਿ ਦੀ ਉਹਦੇ ਜਿਹੜੇ ਇਹਦੇ ਫਾਦਰ ਦੇ ਮੁੰਡੇ ਤੇ ਸੱਟ ਮਾਰੀ ਹੈ ਪਰ ਬਿਲਕੁਲ ਇਹਨੂੰ ਜਿਹੜਾ ਸਖਤ ਸਜ਼ਾ ਦੇਵਾਂਗੇ ਇਹਨੂੰ ਪਛਾਣ ਨਹੀਂ ਛੱਡਾਂਗੇ। ਨੇ ਨਸ਼ੇ ਵਾਲਾ ਨਹੀਂ ਲੜਾਈਆਂ ਝਗੜਾਂ ਵਾਲੇ ਦੇ ਪਰਚੇ ਦਰਜ ਜੰਨੇ ਆ ਸਾਡੇ ਕੋਲ। ਨਸ਼ੇ ਵਾਲਾ ਜੋ ਕੋਈ ਗੱਲ ਸਾਹਮਣੇ ਆਊਗੀ ਤੇ ਉਹ ਵੀ ਬੁੱਕ ਕੀਤਾ ਜਾਊਗਾ।